ਵੱਜ ਰਹੇ ਹਨ। ਇਹਨੇ ਬਟਾਲੇ ਪਹੁੰਚਣੀ ਹੈ ਗੁਰ ਕੀ ਕੰਧ, ਕੰਧ ਸਾਹਿਬ ਗੁਰਦੁਆਰਾ ਜਿਹੜਾ ਅੱਜ ਸੁਸ਼ੋਭਿਤ ਹੈ। ਫਿਰ ਬ੍ਰਾਹਮਣਾਂ ਨੇ ਚਾਹਿਆ ਕਿ ਇਸ ਕੰਧ ਨੂੰ ਘੇਰੀਏ। ਕੰਧ ਨੂੰ ਹਿਲਾਉਣ ਲੱਗੇ, ਉਹ ਕੰਧ ਕੱਚੀ ਸੀ। ਉਹਨਾਂ ਨੇ ਕਿਹਾ ਕਿ ਗੁਰੂ ਨਾਨਕ ਦੇਵ ਜੀ ਦੇ ਉੱਪਰ ਢਾਹ ਦਈਏ। ਗੁਰੂ ਨਾਨਕ ਦੇਵ ਜੀ ਬਟਾਲੇ ਪਹੁੰਚ ਕੇ ਕੰਧ ਦੇ ਨਾਲ ਕੋਲ ਬੈਠੇ ਹੋਏ ਸਨ। ਇੱਕ ਮਾਈ ਆਈ ਫਟਾਫਟ ਦੱਸਣ, ਕਹਿੰਦੇ ਗੁਰੂ ਨਾਨਕ ਦੇਵ ਜੀ ਨੂੰ ਦੱਸਿਆ ਕਿ ਇਹ ਜਿਹੜੇ ਬ੍ਰਾਹਮਣ ਹਨ ਨਾ, ਇਹ ਤੁਹਾਡੇ ਉੱਤੇ ਕੰਧ ਘੇਰਨਾ ਚਾਹੁੰਦੇ ਹਨ। ਫਿਰ ਗੁਰੂ ਨਾਨਕ ਦੇਵ ਜੀ ਨੇ, ਮਹਾਰਾਜ ਨੇ ਉੱਥੋਂ ਬਚਨ ਕੀਤੇ, ਕਹਿੰਦੇ ਇਹ ਕੰਧ ਜਿਹੜੀ ਹੈ ਜੁਗੋ ਜੁਗ ਅਟਲ ਰਹੇਗੀ, ਇਸ ਕੰਧ ਨੂੰ ਕੋਈ ਜੰਮਿਆ ਨਹੀਂ ਗਿਰਾਉਣ ਵਾਲਾ। ਇਹ ਕੰਧ ਇੱਥੇ ਹੀ ਦੁਨੀਆ ਆਏਗੀ, ਨਮਸਕਾਰਾਂ ਕਰੇਗੀ, ਇਸ ਕੰਧ ਨੂੰ ਦੁਨੀਆ ਨਮਸਕਾਰਾਂ ਕਰੇਗੀ। ਇਹ ਕੰਧ ਜੁਗੋ ਜੁਗ ਅਟਲ ਰਹੇਗੀ, ਇਹਨੂੰ ਕੋਈ ਜੰਮਿਆ ਨਹੀਂ ਗਿਰਾਉਣ ਵਾਲਾ। ਦੇਖੋ ਅੱਜ ਧੰਨ ਹੈ ਕੰਧ ਸਾਹਿਬ ਗੁਰਦੁਆਰਾ ਬਟਾਲਾ ਸਾਹਿਬ ਵਿਖੇ, ਉੱਥੇ ਵੀ ਜੰਝ ਬਰਾਤ ਨਿਕਲ ਰਹੀ ਹੈ, ਗਹਿਮਾ ਗਹਿਮੀ ਹੈ ਸੰਗਤਾਂ ਦੀ, ਜਾਓ ਤਿਲ ਰੱਖਣ ਦੀ ਜਗ੍ਹਾ ਨਹੀਂ। ਜੰਝ ਨਿਕਲ ਕੇ ਬਟਾਲਾ ਸਾਹਿਬ ਪਹੁੰਚੀ ਤੇ ਕਿੰਨੀਆਂ ਗਹਿਮ, 3 ਦਿਨ ਜੰਝ ਰਹੀ, ਚੌਥੇ ਦਿਨ ਵਾਪਸ ਪਰਤੀ। ਦੇਖੋ ਕਿੰਨੀ ਜਿੱਥੇ ਮੇਰਾ ਮਾਲਕ ਬਹਿ ਜਾਏ, ਗੁਰੂ ਨਾਨਕ ਦੇਵ ਜੀ ਨੇ ਬਚਨ ਸੱਤ ਹਨ। ਉਹ ਕੰਧ ਨੂੰ ਹੁਣ ਉਹਨਾਂ ਨੇ ਸ਼ੀਸ਼ੇ ਵਿੱਚ ਮੜ ਦਿੱਤਾ ਹੈ। ਕਿਉਂ ਮੜਿਆ ਹੈ? ਜਿਹੜੇ ਆਂਦੇ ਸਨ ਲੋਕ, ਮਿੱਟੀ ਦੀ ਕੰਧ ਸੀ, ਖੁਦਰ ਖੁਦਰ ਕੇ ਮਿੱਟੀ ਖੜਦੇ ਸਨ, ਉਹ ਹੱਥ ਲਾਉਂਦੇ ਸਨ, ਕੋਈ ਜੂਠੇ ਕੋਈ ਕਿਸ ਤਰ੍ਹਾਂ ਦੇ। ਇਹ ਹੁਣ ਸ਼ੀਸ਼ੇ ਦੇ ਵਿੱਚ ਮੜੀ ਹੋਈ ਹੈ। ਕੰਧ ਸਾਹਿਬ ਗੁਰਦੁਆਰਾ ਸੁਸ਼ੋਭਿਤ ਹੈ, ਦੁਨੀਆ ਜਾਂਦੀ ਹੈ, ਦਰਸ਼ਨ ਕਰਦੀ ਹੈ, ਲੱਖਾਂ ਦੀ ਤਾਦਾਦ ਨਮਸਕਤ ਹੁੰਦੀ ਹੈ ਗੁਰੂ ਦੇ ਚਰਨਾਂ ਵਿੱਚ। ਇਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ, ਮੇਰੇ ਮਾਲਕ ਦਾ, ਦੀਨ ਦੁਨੀਆ ਦੇ ਮਾਲਕ ਦਾ ਅੱਜ ਦਾ ਦਿਨ ਬੜਾ ਵੱਡਾ ਹੈ। ਅੱਜ ਦੇ ਦਿਨ ਉਹਨਾਂ ਦਾ ਵਿਆਹ ਹੋਇਆ ਹੈ। ਧੰਨ ਮਾਤਾ ਸੁਲੱਖਣੀ ਜੀ ਹਨ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਹਨ ਜਿਨ੍ਹਾਂ ਦਾ ਵਿਆਹ ਹੋਇਆ। ਗ੍ਰਸਤੀ ਨੂੰ ਉਹਨਾਂ ਨੇ ਪ੍ਰਧਾਨਤਾ ਦਿੱਤੀ ਕਿ ਗ੍ਰਸਤੀ ਦੇ ਵਿੱਚ ਵੀ ਰਹਿ ਕੇ ਉਸ ਪਰਮਾਤਮਾ ਦਾ ਨਾਮ ਜਪਿਆ ਜਾ ਸਕਦਾ ਹੈ, ਉਸ ਵਾਹਿਗੁਰੂ ਦਾ ਨਾਮ ਲੈ ਸਕਦੇ ਹਾਂ। ਇੱਕ ਮਨ ਇੱਕ ਚਿੱਤ ਧਿਆਈਏ, ਕਾਲ ਫਾਂਸ ਕੇ ਵਿੱਚ ਨਾ ਆਈਏ। ਇਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਨਜ਼ਰ ਜਿੱਥੇ ਚਲੀ ਜਾਏ, ਦੇਖੋ ਉਹਨਾਂ ਨੇ ਪਾਪੀਆਂ ਨੂੰ ਵੀ ਸੰਤ ਬਣਾ ਦਿੱਤਾ। ਧੰਨ ਮੇਰੇ ਗੁਰੂ ਨਾਨਕ ਦੇਵ ਜੀ ਹਨ। ਅਸੀਂ ਕੀ ਵਡਿਆਈਆਂ, ਅਸੀਂ ਕਿਰਮ ਜੰਤ ਜੇ ਕੀ ਵਡਿਆਈਆਂ ਉਹਨਾਂ ਦੀਆਂ ਕਰ ਸਕਦੇ ਹਾਂ। ਸਾਡੀ ਜਿਹਬਾ ਇੱਕ ਹੈ, ਉਹਨਾਂ ਦੀਆਂ ਵਡਿਆਈਆਂ ਅਨੰਤ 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 ਹਨ। ਉਹਨਾਂ ਦੀਆਂ ਅਸੀਂ ਕਦੀ ਦੇਣੀਆਂ ਦੇ ਨਹੀਂ ਸਕਦੇ। ਧੰਨ ਮੇਰੇ ਗੁਰੂ ਨਾਨਕ ਦੇਵ ਜੀ ਹਨ ਮਹਾਰਾਜ, ਧੰਨ ਗੁਰੂ ਨਾਨਕ ਦੇਵ ਜੀ ਹਨ ਕਿ ਸਾਨੂੰ ਵੀ ਆਪਣਾ ਬਣਾ ਲਓ, ਸਾਡੀ ਵੀ ਬਾਂਹ ਫੜੋ, ਸਾਨੂੰ ਵੀ ਪਾਪੀਆਂ ਨੂੰ ਇਸ ਭਵ ਸਾਗਰ ਤੋਂ ਪਾਰ ਕਰਾਓ, ਸਾਨੂੰ ਇਸ ਦਾ ਰਸਤਾ ਦੱਸੋ। ਇਸ ਕਰਕੇ ਵਾਹਿਗੁਰੂ ਦੇ ਪਿਆਰਿਓ, ਵਾਹਿਗੁਰੂ ਗੁਰੂ ਨਾਨਕ ਦੇਵ ਜੀ ਨੇ ਸਾਡੇ ਕੋਲੋਂ ਇੱਕ ਅੰਮ੍ਰਿਤ ਵੇਲਾ ਮੰਗਿਆ ਹੈ। ਇੱਕ ਅਸੀਂ ਅੰਮ੍ਰਿਤ ਵੇਲਾ ਨਹੀਂ ਦੇ ਸਕਦੇ। ਉਹਨਾਂ ਦੀ ਜਪਜੀ ਸਾਹਿਬ ਦਾ ਪਾਠ ਪੜ੍ਹੋ, ਉਹ ਨਿਚੋੜ ਹੈ, ਉਹਨਾਂ ਵਿੱਚ ਇਹ ਹੀ ਲਿਖਿਆ ਹੈ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਵਡਿਆਈਆਂ ਵਿਚਾਰਾਂ ਕਰਨ ਵਾਲੇ ਦਾ ਅੰਮ੍ਰਿਤ ਵੇਲਾ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਜਿਹੜਾ ਅੰਮ੍ਰਿਤ ਵੇਲਾ ਨਹੀਂ ਸੰਭਾਲਦਾ, ਜਿਹੜਾ 2.5 ਘੰਟੇ ਦਸਵੰਧ ਅੰਮ੍ਰਿਤ ਵੇਲੇ ਦਾ ਦਿੰਦਾ ਨਹੀਂ, ਉਹ ਬੇਈਮਾਨ ਹੈ। ਉਹਨੂੰ ਬੇਈਮਾਨ ਦਾ ਦਰਜਾ ਦਿੱਤਾ ਹੈ। ਇਹ ਵੀ ਸਾਡਾ ਦਸਵੰਧ ਹੈ। ਅਸੀਂ ਬਾਕੀ ਦਸਵੰਧ ਦਿੰਦੇ ਹਨ, ਇਹ ਦਸਵੰਧ ਵੀ ਅਸੀਂ ਸਵਾਸਾਂ ਦਾ ਕੱਢਣਾ ਹੈ, ਇਹ ਅੰਮ੍ਰਿਤ ਵੇਲੇ ਕੱਢਣਾ ਹੈ। ਇਸ ਕਰਕੇ ਜਿਹੜੇ ਵੀ ਵੀਡੀਓ ਦੇਖਦੇ ਹਨ, ਉਹਨਾਂ ਨੂੰ ਚਾਹੀਦਾ ਹੈ ਆਪਣਾ ਅੰਮ੍ਰਿਤ ਵੇਲਾ ਸੰਭਾਲ ਲੈਣ। ਜਿੰਨੀ ਵੀ ਦੁੱਖ ਤਕਲੀਫ ਹੈ, ਕੋਈ ਦੁੱਖ ਤਕਲੀਫ ਉਹ ਰਹਿਣ ਦਿੰਦਾ ਹੀ ਨਹੀਂ, ਉਹਨੂੰ ਆਂਚ ਲੱਗਣ ਦਿੰਦਾ ਹੀ ਨਹੀਂ। ਉਹ ਮਾਲਕ ਮੇਰਾ ਇਤਨਾ ਇਤਨਾ ਨਜ਼ਰ ਵਾਲਾ ਹੈ, ਉਹ ਨਜ਼ਰੀ ਨਜ਼ਰ ਨਿਹਾਲ ਕਰ ਦਿੰਦਾ ਹੈ। ਇੱਕ ਵਾਰੀ ਉਹਦੇ ਬਣ ਕੇ ਤੇ ਦੇਖੋ ਕਿ ਉਹ ਤੁਹਾਨੂੰ ਕਿਸ ਤਰ੍ਹਾਂ ਸੰਭਾਲੇਗਾ। ਇੰਨੇ ਬਚਨ ਪ੍ਰਵਾਨ ਕਰੋ, ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।